ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਕਰਤਾਰਪੁਰ ਯਾਤਰਾ ਦੀ ਅਗਲੀ ਵੀਡੀਓ ਲੈ ਕੇ ਹਾਜ਼ਰ ਹਾਂ। ਹੁਣ ਉੱਥੋਂ ਆਪਾਂ ਉਹਨਾਂ ਦੇ ਪੈਸੇ ਵੀ ਲੈ ਲਏ, ਡਾਲਰ ਵੀ ਜਮ੍ਹਾਂ ਕਰਾਤੇ, ਉਹਨਾਂ ਨੇ ਤੁਹਾਨੂੰ ਉਸ ਡਾਲਰ ਦੀ ਪਰਚੀ ਕੱਟ ਕੇ ਦੇ ਦੇਣੀ ਇੱਕ। ਹੁਣ ਉਹਨਾਂ ਦਾ ਨਾਲ ਹੀ ਬਸ ਥੋੜ੍ਹੀ ਦੂਰ 'ਤੇ ਹੀ ਉਹਨਾਂ ਦਾ ਇਮੀਗ੍ਰੇਸ਼ਨ ਆਫਿਸ ਆ, ਤੁਸੀਂ ਉਹਦੇ ਜਾਓਗੇ, ਉੱਥੇ ਬੀ ਐਸ ਐਫ ਵਾਲਾ ਤੁਹਾਨੂੰ ਰਿਸੀਵ ਕਰੂਗਾ ਅਤੇ ਔਰ ਪ੍ਰੋਪਰ ਉਹ ਮਸ਼ੀਨ ਨਾਲ ਚੈੱਕ ਕਰੂਗਾ। ਚੈੱਕ ਕਰਕੇ ਅਤੇ ਤੁਹਾਨੂੰ ਉਹਨਾਂ ਨੇ ਮਸ਼ੀ ਸਮਾਨ ਮਸ਼ੀਨ 'ਚ ਪਾ ਦੇਣਾ, ਉਵੇਂ ਜਿਵੇਂ ਸਕੈਨ ਹੋ ਜਾਊਗਾ। ਅਤੇ ਉਦੋਂ ਤੁਸੀਂ ਫਿਰ ਇੱਕ ਅੱਗੇ ਥਾਂ 'ਤੇ ਜਾਣਾ, ਉੱਥੇ ਤੁਹਾਡੇ ਸਾਰੇ ਡਾਕੂਮੈਂਟ ਚੈੱਕ ਕਰਕੇ ਆਪਦੇ ਕੰਪਿਊਟਰ 'ਚੋਂ ਫੋਟੋ ਖਿੱਚ ਲੈਣਗੇ, ਤੁਹਾਡਾ ਸਾਰਾ ਜਿਹੜਾ ਰਿਕਾਰਡ ਆ ਉੱਥੇ ਰੱਖ ਲੈਣਗੇ ਅਤੇ ਤੁਹਾਨੂੰ ਜਿਹੜਾ ਕੋ ਕਾਰਡ, ਯਾਤਰਾ ਕਾਰਡ ਦੇ ਦੇਣਗੇ ਗਲ 'ਚ ਪਾਉਣ ਵਾਸਤੇ। ਇੱਕ ਚੀਜ਼ ਹੋਰ ਹੈ, ਕਾਰਡ ਉਹ ਨਾ ਉਹ ਉੱਧਰਲੇ ਲੋਕਲ ਲੋਕ ਵੀ ਜੇ ਉੱਥੇ ਕਰਤਾਰਪੁਰ ਦਰਸ਼ਨ ਪਾਉਂਦੇ ਆ, ਉਹਨਾਂ ਨੂੰ ਮਿਲਦੇ ਨੇ ਉਹ। ਉਹਨਾਂ ਦੇ ਜਿਹੜੇ ਕਾਰਡ ਆ ਉਹ ਥੋੜ੍ਹੇ ਛੋਟੇ ਆ, ਜਿਹੜੇ ਆ ਨੀਲੇ ਨਾਲੇ ਉਹ ਆਪਣੇ ਜਿਹੜੇ ਉਹ ਥੋੜ੍ਹੇ ਜਿਹੇ ਵੱਡੇ ਆ, ਜਿਹੜੇ ਇੱਧਰੋਂ ਗਏ ਲੋਕਾਂ ਨੂੰ ਮਿਲਦੇ ਆ। ਉਹਨਾਂ ਦੇ ਨਾਲ ਖੱਟੀ ਡੋਰੀ ਹੋਊ ਗਲ 'ਚ ਪਾਉਣ ਵਾਲੀ ਅਤੇ ਉਹਨੇ ਆਪਦੀ ਪੂਰੀ ਕਾਰਵਾਈ ਕਰਕੇ, ਕਾਗਜ਼ੀ ਕਾਰਵਾਈ ਪੂਰੀ ਕਰਕੇ ਅਤੇ ਉਹਨਾਂ ਨੇ ਆਪਾਂ ਨੂੰ ਪਰਲੇ ਪਾਸੇ, ਬਾਹਰਲੇ ਪਾਸੇ ਕੱਢ ਦੇਣਾ। ਬਾਹਰਲੇ ਪਾਸੇ ਉੱਥੇ ਏ ਸੀ ਬੱਸਾਂ ਲੱਗੀਆਂ ਉਹਨਾਂ ਦੀਆਂ ਬਹੁਤ ਸੋਹਣੀਆਂ, ਮੂਹਰੇ ਕਰਤਾਰਪੁਰ ਗੁਰਦੁਆਰਾ ਸਾਹਿਬ ਦੀ ਫੋਟੋ ਬਣੀ ਹੋਈ ਹੈ ਉਹਨਾਂ ਦੀ ਅਤੇ ਉਹਦੇ 'ਚ ਤੁਹਾਨੂੰ ਡਰਾਈਵਰ ਕੰਡਕਟਰ ਜਿਹੜੇ ਉਹਦੇ welcome ਕਰਨਗੇ ਵੀ ਆਓ ਜੀ, ਬੈਠੋ ਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ। ਸਾਰਾ ਕੁਛ ਉਹਨਾਂ ਦਾ ਵਧੀਆ ਬਿਹੇਵੀਅਰ ਨਾਲ ਉਹ ਤੁਹਾਨੂੰ ਰਿਸੀਵ ਕਰਨਗੇ। ਅਤੇ ਉੱਥੋਂ ਫਿਰ ਜਦੋਂ ਬੱਸ ਭਰ ਜਾਏਗੀ, ਫਿਰ ਉੱਥੋਂ ਚੱਲੇਗੀ। ਉੱਥੋਂ ਲਗਭਗ ਸਾਢੇ ਤਿੰਨ ਚਾਰ ਕਿਲੋਮੀਟਰ ਗੁਰਦੁਆਰਾ ਹੈ। ਉੱਥੇ ਜਾ ਕੇ ਤੁਹਾਨੂੰ ਗੇਟ ਦੇ ਮੂਹਰੇ ਬੱਸ ਉਤਾਰ ਦੂਗੀ ਕੋਰੀਡੋਰ ਦੇ ਅੰਦਰ ਅੰਦਰ। ਉਹਦੇ ਬਾਹਰਲੇ ਪਾਸੇ ਗਰਿੱਲ ਲੱਗੀ, ਉਹ ਤੋਂ ਬਾਹਰ ਕਿਸੇ ਨੇ ਨਹੀਂ ਜਾਣਾ, ਉਹ ਗੈਰ ਕਾਨੂੰਨੀ ਹੋ ਜਾਊਗਾ, ਉਹਦੇ ਜ਼ਿੰਮੇਵਾਰ ਫਿਰ ਖੁਦ ਆਪ ਹੁੰਦਾ ਬੰਦਾ। ਅਤੇ ਉੱਥੇ ਜਾ ਕੇ ਤੁਹਾਨੂੰ ਉਤਾਰ ਦੇਣਾ। ਉੱਥੇ ਜਾਂਦਿਆਂ ਹੀ ਗੇਟ ਦੇ ਉੱਤੇ ਇੱਕ ਬੀਬੀ ਆ, ਉਹ ਫਤਿਹ ਬੁਲਾਊਗੀ ਤੁਹਾਨੂੰ, ਜੀ ਆਇਆਂ ਨੂੰ ਕਹੂਗੀ ਅਤੇ ਇੱਕ ਮਤਲਬ ਕਿ ਲਹਿੰਦੇ ਪੰਜਾਬ ਦੀ ਪੁਲਿਸ ਦਾ ਇੱਕ ਜਵਾਨ ਹੋਊਗਾ ਅਤੇ ਉਹ ਤੁਹਾਨੂੰ welcome ਕਰੂਗਾ ਅਤੇ ਔਰ ਪੂਰੀ ਉਹ ਜਾਣਕਾਰੀ ਤੁਹਾਨੂੰ ਦਊਗਾ ਗੁਰਦੁਆਰੇ ਬਾਰੇ ਵੀ ਇੱਧਰ ਕੀ ਹੈ, ਇੱਧਰ ਕੀ ਹੈ। ਉਹਦੀ ਗੱਲ ਨੂੰ ਧਿਆਨ ਨਾਲ ਸੁਣ ਲੈਣਾ, ਉਹਦੀਆਂ ਗੱਲਾਂ 'ਚ ਉਹ ਹੈ, ਬਹੁਤ ਵਧੀਆ ਤਰੀਕੇ ਨਾਲ ਉਹ ਗੱਲਾਂ ਕਰਦਾ ਔਰ ਸਾਰਾ ਕੁਛ ਤੁਹਾਨੂੰ ਦੱਸੂਗਾ ਵੀ ਜਾਂਦਿਆਂ ਕਿੱਥੇ ਜਾਣਾ, ਇੱਧਰ ਜੋੜਾ ਘਰ ਹੈ, ਇੱਥੇ ਰਾਸ਼ਨ ਜਮ੍ਹਾਂ ਕਰਾਉਣਾ, ਇੱਧਰਲੇ ਪਾਸੇ ਹੱਥ ਧੋਣੇ ਆ, ਇੱਥੇ ਸਰੋਵਰ ਹੈ, ਉੱਧਰ ਟੋਇਲਟ ਵਾਸ਼ਰੂਮ ਹੈ, ਲੰਗਰ ਹੈ, ਦਰਬਾਰ ਸਾਹਿਬ ਹੈ, ਇੱਧਰ ਬਾਬਾ ਜੀ ਦਾ ਬਾਗ ਹੈ। ਸਾਰੀ ਉਹ ਏ ਟੂ ਜ਼ੈਡ ਤੁਹਾਨੂੰ ਜਾਣਕਾਰੀ ਦਊਗਾ ਅਤੇ ਜਾਣਕਾਰੀ ਦੇਣ ਤੋਂ ਬਾਅਦ ਵੀ ਉਹ ਤੁਹਾਨੂੰ ਕਹੂਗਾ ਵੀ ਜੇ ਨਹੀਂ ਪਤਾ ਲੱਗਿਆ ਕਿਸੇ ਨੂੰ, ਮੇਰੇ ਤੋਂ ਦੁਬਾਰਾ ਪੁੱਛ ਸਕਦਾ। ਉੱਥੇ ਹੀ ਰਹਿੰਦਾ, ਉੱਥੇ ਖੜ੍ਹਾ ਹੁੰਦਾ ਉਹ। ਉਹ ਤੁਸੀਂ ਜਾਣਕਾਰੀ ਲੈ ਕੇ ਅੰਦਰ ਐਂਟਰ ਹੋ ਕੇ ਜਾਂਦਿਆਂ ਹੀ ਸੱਜੇ ਹੱਥ ਜੋੜੇ ਜਮ੍ਹਾਂ ਕਰਾਉਣੇ ਆ ਅਤੇ ਸਾਹਮਣੇ ਵਾਲੇ ਪਾਸੇ ਆਪਦਾ ਜਿਹੜਾ ਰਾਸ਼ਨ ਲੈ ਕੇ ਗਏ ਗੁਰਦੁਆਰਾ ਸਾਹਿਬ ਵਾਸਤੇ, ਉਹ ਜਮ੍ਹਾਂ ਕਰਾ ਦੇਣਾ ਅਤੇ ਖੱਬੇ ਹੱਥ ਬਾਹਰਲੇ ਪਾਸੇ ਨਿਕਲ ਕੇ ਵਾਸ਼ ਬੇਸਿਨ ਆ, ਉੱਥੇ ਹੱਥ ਧੋ ਲੈਣੇ ਆ। ਹੱਥ ਧੋ ਕੇ ਉੱਥੋਂ ਫਿਰ ਤੁਸੀਂ ਨਾਲ ਦੀ ਨਾਲ ਖੱਬੇ ਟਰਨ ਕਰ ਜਾਣਾ, ਬਰਾਂਡੇ 'ਚ ਤੁਰੇ ਜਾਣਾ। ਪਹਿਲਾਂ ਬੀਬੀਆਂ ਵਾਲਾ ਸਰੋਵਰ ਆਊਗਾ, ਫਿਰ ਬੰਦਿਆਂ ਵਾਲਾ ਸਰੋਵਰ ਆਊਗਾ, ਅਲੱਗ ਅਲੱਗ ਹੈ। ਅਤੇ ਉੱਥੇ ਇਹ ਚੀਜ਼ ਹੈ ਵੀ ਜਿਵੇਂ ਆਪਣੇ ਬੀਬੀਆਂ ਬੰਦਿਆਂ ਵਾਲੇ ਦੇ ਵਿੱਚ ਮੂੰਹ ਧੋਈ ਜਾਂਦੀਆਂ, ਉਹ ਨਹੀਂ ਧੋਣ ਦਿੰਦੇ।
ਉਹ ਬਾਬ ਦੱਸਦੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਦੀ ਖੂਹੀ ਦਾ ਪਾਣੀ ਲਿਆ ਕੇ ਰੋਜ਼ਾਨਾ ਅਸੀਂ ਪਾਉਂਦੇ ਹਾਂ, ਇਹਦੀ ਸਾਫ਼ ਕਰਕੇ ਇਹਨੂੰ। ਅੱਡ ਅੱਡ ਡਿਊਟੀ ਲਾਈਆਂ ਉੱਥੇ, ਮੁੰਡੇ ਉੱਧਰ ਦੇ ਲੋਕਲ ਹੈ। ਅਤੇ ਉੱਥੇ ਆਪਦਾ ਇਸ਼ਨਾਨ ਕਰੋ ਜਾਂ ਮੂੰਹ ਹੱਥ ਧੋਵੋ, ਪੰਜ ਇਸ਼ਨਾਨਾ ਕਰੋ। ਉਦੋਂ ਗਾਹਾਂ ਫਿਰ ਸਾਹਮਣੇ ਦਰਬਾਰ ਸਾਹਿਬ ਦੀ ਸੂਆ। ਤੁਸੀਂ ਦਰਬਾਰ ਸਾਹਿਬ ਜਾ ਕੇ ਜਦੋਂ ਮੱਥਾ ਟੇਕੋਗੇ, ਉਹਦੇ ਬਾਹਰਲੇ ਪਾਸੇ ਮਜ਼ਾਰ ਬਣੀ ਹੈ। ਉਹ ਮਜ਼ਾਰ ਇਤਿਹਾਸ ਦੇ ਵਿੱਚ ਵੀ ਹੈ, ਜਿਵੇਂ ਕਿ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਅੱਧੀ ਚਾਦਰ ਮੁਸਲਮਾਨ ਭਰਾਵਾਂ ਨੇ ਫੁੱਲ 'ਤੇ ਅੱਧੀ ਚਾਦਰ ਨੂੰ ਦਫਨ ਕੀਤਾ ਸੀ ਉੱਥੇ, ਅਤੇ ਜਿੱਥੇ ਆਪਣੇ ਸਿੱਖਾਂ ਨੇ ਅੱਧੀ ਚਾਦਰ 'ਤੇ ਫੁੱਲਾਂ ਦਾ ਸ਼ਿਸ਼ਕਾਰ ਕੀਤਾ ਸੀ ਉੱਥੇ ਗੁਰਦੁਆਰਾ। ਉਹ ਦੋਨੇ ਚੀਜ਼ਾਂ ਉੱਥੇ ਮੱਥਾ ਟੇਕੋ, ਦਰਸ਼ਨ ਕਰੋ ਉੱਥੇ। ਦਰਬਾਰ ਸਾਹਿਬ 'ਚ ਐਂਟਰ ਹੋ, ਥੱਲੇ ਉਹ ਸਥਾਨ ਆ ਅਤੇ ਉੱਪਰ ਦਰਬਾਰ ਸਾਹਿਬ ਬਣਿਆ ਬਿਜਲੀ ਪੌੜੀਆਂ ਚੜ੍ਹ ਕੇ। ਉੱਥੇ ਜਪਜੀ ਸਾਹਿਬ ਦਾ ਪਾਠ ਹੁੰਦਾ। ਫਿਰ ਜਪਜੀ ਸਾਹਿਬ ਦੇ ਪਾਠ ਤੋਂ ਬਾਅਦ ਕੀਰਤਨ ਹੁੰਦਾ, ਕੀਰਤਨ ਤੋਂ ਬਾਅਦ ਅਰਦਾਸ ਹੁੰਦੀ ਹੈ। ਅਰਦਾਸ ਤੋਂ ਬਾਅਦ ਤੁਸੀਂ ਕਿਤੇ ਵੀ ਜਾ ਸਕਦੇ ਹੋ। ਅਤੇ ਕੜਾਹ ਪ੍ਰਸ਼ਾਦ ਉੱਥੇ ਵਿੱਚ ਹੀ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਉੱਪਰਲੀ ਮੰਜ਼ਿਲ 'ਤੇ ਪਿੰਨੀ ਪ੍ਰਸ਼ਾਦ ਮਿਲਦਾ ਘਰੇ ਲਿਜਾਣ ਵਾਲਾ, ਘਰੇ ਲਿਆਉਣ ਵਾਸਤੇ ਸੁੱਕਾ ਪ੍ਰਸ਼ਾਦ ਪੈਕਟਾਂ 'ਚ, ਅਤੇ ਉੱਥੇ ਕੜਾਹ ਪ੍ਰਸ਼ਾਦ ਮਿਲਦਾ। ਅਤੇ ਉਹ ਤੁਸੀਂ ਉਹਨਾਂ ਨੂੰ ਦੱਸ ਕੇ ਭੇਟਾ ਦੇ ਕੇ ਉੱਥੋਂ ਲੈ ਸਕਦੇ ਹੋ। ਜੇ ਕੋਈ ਅਰਦਾਸ ਕਰਾਉਣੀ ਹੈ ਮਨ ਦੀ ਤਮੰਨਾ ਦੀ, ਅਤੇ ਉਹ ਵੀ ਤੁਸੀਂ ਕਰਾ ਸਕਦੇ ਹੋ। ਅਤੇ ਹੁਣ ਅਗਲੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੇਵਾਂਗਾ। ਅਤੇ ਇੰਨੀ ਨੂੰ ਨੋਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸ਼ੇਅਰ ਲਾਈਕ ਜ਼ਰੂਰ ਕਰੋ। ਸਾਰਿਆਂ ਦਾ ਧੰਨਵਾਦ।